ਫਾਜ਼ਿਲਕਾ ਦੇ ਅਬੋਹਰ ਰੋਡ ਤੇ ਪਿੰਡ ਰਾਮਪੁਰਾ ਦੇ ਨੇੜੇ ਕਿਸਾਨ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਲਗਾਇਆ ਗਿਆ ਧਰਨਾ, ਨੈਸ਼ਨਲ ਹਾਈਵੇ ਨੂੰ ਕੀਤਾ ਗਿਆ ਜਾਮ। ਫਾਜ਼ਿਲਕਾ ਦੇ ਵਿੱਚ ਅੱਜ ਦਿਨ ਸ਼ਨੀਵਾਰ ਨੂੰ ਸਵੇਰੇ ਦਸ ਵਜੇ ਤਸਵੀਰਾਂ ਸਾਹਮਣੇ ਆਈਆਂ, ਜਿਸ ਦੇ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਪਿੰਡ ਰਾਮਪੁਰਾ ਦੇ ਨੇੜੇ ਧਰਨਾ ਲਗਾ ਦਿੱਤਾ ਗਿਆ ਹੈ ਅਤੇ ਜੰਮ ਕੇ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਕਿਸਾਨ ਆਗੂਆਂ ਨੇ ਦੱਸਿਆ ਕਿ ਉਹਨਾਂ ਦੇ ਕਿਸਾਨ ਨੇਤਾ ਨੂੰ ਪੁਲਿਸ ਨੇ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਲਿਆ ਹੈ, ਜਿਸ ਦੇ ਚਲਦਿਆਂ ਉਹਨਾਂ ਵੱਲੋਂ ਰੋਸ ਸਰੂਪ ਇਹ ਧਰਨਾ ਲਗਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਜਦੋਂ ਤੱਕ ਪੁਲਿਸ ਪਿੱਛੇ ਨਹੀਂ ਹਟਦੀ ਅਤੇ ਕਿਸਾਨ ਆਗੂ ਦੀ ਰਿਹਾਈ ਨਹੀਂ ਹੁੰਦੀ, ਉਦੋਂ ਤੱਕ ਉਹਨਾਂ ਵੱਲੋਂ ਇਹ ਧਰਨਾ ਜਾਰੀ ਰੱਖਿਆ ਜਾਏਗਾ। ਉਧਰ ਕਿਸਾਨਾਂ ਦੇ ਧਰਨੇ ਦੇ ਮੱਦੇਨਜ਼ਰ ਫਾਜ਼ਿਲਕਾ ਦੇ ਡੀਐਸਪੀ ਸੁਬੇਗ ਸਿੰਘ ਵੱਲੋਂ ਇੱਥੇ ਪੁਲਿਸ ਸੁਰੱਖਿਆ ਤੈਨਾਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਕਿ ਕਿਸਾਨਾਂ ਦੇ ਧਰਨੇ ਦੇ ਮੱਦੇਨਜ਼ਰ ਟ੍ਰੈਫਿਕ ਨੂੰ ਡਾਇਵਰਟ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਨੈਸ਼ਨਲ ਹਾਈਵੇ ਤੇ ਕਿਸਾਨਾਂ ਵੱਲੋਂ ਇਹ ਧਰਨਾ ਲਗਾਇਆ ਗਿਆ ਹੈ। ਇਸ ਸੰਬੰਧੀ ਉਹਨਾਂ ਵੱਲੋਂ ਮੀਡੀਆ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਜੀ ਪ੍ਰਧਾਨ ਜੀ, ਕੀ ਕਹੋਗੇ ਅੱਜ ਜਿਹੜਾ ਧਰਨਾ ਲਾਇਆ ਹੈਗਾ ਜੀ ਇਹ?
ਅੱਜ ਜਿਹੜਾ ਧਰਨਾ ਲਾਇਆ, ਅਚਾਨਕ ਹੀ ਸਾਨੂੰ ਜਿਹੜਾ ਸੁਬਾਹ ਕਾਲ ਆਈ ਆ। ਅੱਜ ਅਸੀਂ ਇੱਕ ਸਰਕਾਰ ਦੇ ਜ਼ੁਲਮ ਦੇ, ਜਿਹੜਾ ਸਰਕਾਰ ਕਰ ਰਹੀ ਆ, ਉਹਦੇ ਵਰਖਲਾਫ ਜਿਹੜਾ ਅਸੀਂ ਧਰਨਾ ਲਾਇਆ। ਅੱਜ ਭਾਨੇ ਸਿੱਧੂ ਦੇ ਘਰ ਦਾ ਉਹਦਾ ਨੇ ਜਿਹੜਾ ਸੀਗਾ ਪ੍ਰੋਗਰਾਮ ਸੀਗਾ, ਸਰਕਾਰ ਦੇ ਇਹਦੇ ਭਗਵੰਤ ਮਾਨ ਦੇ ਘਰ ਦਾ ਕੋਠੀ ਦਾ ਘਿਰਾਓ ਕਰਨਾ ਸੀਗਾ, ਉਹਦਾ ਪ੍ਰੋਗਰਾਮ ਦੇ ਮੁਤਾਬਕ ਅੱਜ ਸਾਡੇ ਜਿਹੜੇ ਪੰਜਾਬ ਦੇ ਜਨਰਲ ਸੈਕਟਰੀ ਕਾਕਾ ਸਿੰਘ ਜੀ ਕੋਰਡਾ ਨੂੰ ਇਹਨਾਂ ਨੇ ਘਰੇ ਨਜ਼ਰਬੰਦ ਕਰ ਲਿਆ। ਉਸ ਸਬੰਧ ਦੇ ਵਿੱਚ ਜਿਹੜਾ ਸਾਨੂੰ ਸਾਰੇ ਪੰਜਾਬ ਦੇ ਵਿੱਚ ਜਿਹੜਾ ਧਰਨੇ ਦੀ ਕਾਲ ਆਈ ਆ, ਹਾਈਵੇ ਅਸੀਂ ਜਿਹੜੇ ਹੈਗੇ ਉਹ ਬੰਦ ਕੀਤੇ।
ਇਹ ਕਿਹੜਾ ਰੋਡ ਹੈ ਜਿਹਨੂੰ ਜਾਮ ਕੀਤਾ, ਕਿਹੜਾ ਨੈਸ਼ਨਲ ਹਾਈਵੇ ਹੈ ਜੀ?
ਇਹ ਨੈਸ਼ਨਲ ਹਾਈਵੇ ਜਿਹੜਾ ਹੈਗਾ ਗੰਗਾਨਗਰ ਤੋਂ ਜਾਂ ਦਿੱਲੀ ਤੋਂ ਡੱਬਵਾਲੀ ਵਾਇਆ ਹੋ ਕੇ ਅਬੋਹਰ ਤੇ ਫਿਰੋਜ਼ਪੁਰ, ਅੰਮ੍ਰਿਤਸਰ, ਇਸ ਇਹ ਹਾਈਵੇ ਹੈਗਾ।
ਹੁਣ ਕੀ ਫੈਸਲਾ ਕੀ ਹੈ ਜੀ?
ਫੈਸਲਾ ਇਹਦਾ ਇਹ ਆ, ਜਿੰਨਾ ਚਿਰ ਉੱਥੋਂ ਜਿਹੜਾ ਪੁਲਿਸ ਪਿੱਛੇ ਨਹੀਂ ਹਟਦੀ, ਓਨਾ ਚਿਰ ਜਿਹੜਾ ਹੈਗਾ ਅਸੀਂ ਜਿਹੜਾ ਹਾਈਵੇ ਇਹ ਜਾਮ ਰੱਖਾਂਗੇ। ਜਦੋਂ ਸਾਨੂੰ ਉੱਪਰੋਂ ਕਾਲ ਆਊਗੀ ਵੀ ਇਹ ਪੁਲਿਸ ਜਿਹੜੀ ਉਹ ਪਿੱਛੇ ਹਟ ਗਈ ਹੈ ਤੇ ਉਹਨੂੰ ਰਿਹਾ ਕਰਤਾ, ਉਦੋਂ ਅਸੀਂ ਇਹ ਖੋਲ੍ਹ ਦਿਆਂਗੇ।
ਜਿਹੜਾ ਪ੍ਰਦਰਸ਼ਨ ਚੱਲ ਰਿਹਾ ਹੈਗਾ ਕਿਸਾਨਾਂ ਦਾ, ਤੇ ਕਿਸ ਤਰ੍ਹਾਂ ਦਾ ਇਹ ਪ੍ਰਦਰਸ਼ਨ ਹੈ ਜੀ?
ਇਹ ਜਿਹੜਾ ਭਗਵੰਤ ਮਾਨ ਆ, ਵੱਡੀਆਂ ਵੱਡੀਆਂ ਗੱਲਾਂ ਕਰਕੇ ਆਇਆ ਸੀ ਤੇ ਆਪ ਜਿਹੜੀ ਇਹਨਾਂ ਦੀ ਪਾਰਟੀ ਆ ਉਹ ਧਰਨਿਆਂ ਚੋਂ ਨਿਕਲੀ ਸੀ, ਦਿੱਲੀ ਜਿਹੜਾ ਅੰਨੇ ਹਜ਼ਾਰੇ ਦਾ ਅੰਦੋਲਨ ਹੋਇਆ ਸੀ ਉਹਦੇ ਤੇ। ਹੁਣ ਜਿਹੜੀ ਇਹ ਲੋਕਾਂ ਦੀ ਆਵਾਜ਼ ਨੂੰ ਦੱਬ ਰਿਹਾ ਤੇ ਜਿਹੜਾ ਧਰਨੇ ਲੋਕ ਲਾਉਂਦੇ ਆ ਉਹਨਾਂ ਦੇ ਖਿਲਾਫ ਚੱਲ ਰਿਹਾ। ਇਹ ਜਿਹੜਾ ਤਿੰਨ ਤਰੀਕ ਨੂੰ ਪਿੱਛੇ ਜਿਹੜਾ ਇੱਕ ਤਰੀਕ ਨੂੰ ਇਕੱਠ ਹੋਇਆ ਸੀਗਾ ਉੱਥੇ ਆਪਣੇ ਭਾਨੇ ਸਿੱਧੂ ਦੇ ਹੱਕ ਦੇ ਵਿੱਚ, ਉਹਦੀ ਜਿਹੜੀ ਤਿੰਨ ਤਰੀਕ ਦੀ ਕਾਲ ਸੀ ਆਉਣ ਦੀ, ਲੋਕਾਂ ਨੂੰ ਜਿਹੜਾ ਮਤਲਬ ਲੀਡਰਾਂ ਨੂੰ ਜਾਂ ਲੋਕਾਂ ਨੂੰ ਸੜਕਾਂ ਦੇ ਉੱਤੇ ਰੋਕਣਾ ਜਾਂ ਨਜ਼ਰਬੰਦ ਕਰਨਾ, ਇਹ ਜਿਹੜੀ ਡੈਮੋਕ੍ਰੇਸੀ ਦੀ ਧੱਕੇਸ਼ਾਹੀ ਕਰ ਰਿਹਾ ਇਹ ਇਹ ਚੀਜ਼ ਦੇ ਅਸੀਂ ਖਿਲਾਫ ਹਾਂ। ਸਾਨੂੰ ਅੱਜ ਪੰਜਾਬ ਵੱਲੋਂ ਕਾਲ ਆਈ ਸੀ ਵੀ ਆਪਾਂ ਜਿਹੜੇ ਇੱਕ ਜਗ੍ਹਾ ਇੱਕ ਜ਼ਿਲ੍ਹੇ ਦੇ ਵਿੱਚ ਇੱਕ ਜਗ੍ਹਾ ਤੇ ਜਿਹੜੇ ਨੈਸ਼ਨਲ ਹਾਈਵੇ ਬੰਦ ਕਰਕੇ ਬੈਠਣਾ, ਉਦੋਂ ਤੱਕ ਅਸੀਂ ਬੈਠੇ ਰਹਿਣਾ ਜਦੋਂ ਤੱਕ ਸਾਨੂੰ ਪੰਜਾਬ ਵੱਲੋਂ ਕੋਈ ਕਾਲ ਨਹੀਂ ਆਉਂਦੀ। ਅੱਗੇ ਸਾਡਾ ਪ੍ਰੋਗਰਾਮ ਹੈ ਤੇਰਾਂ ਤਰੀਕ ਦਾ ਜਿਹੜਾ ਦਿੱਲੀ ਜਾਣ ਦਾ।
ਉਹਦੇ ਤੇ ਵੀ ਇਹ ਸਾਡੇ ਨਾਲ ਹੋ ਸਕਦਾ ਧੱਕਾ ਕਰ ਸਕਦਾ। ਉਹਦੇ ਹੱਕ ਦੇ ਵਿੱਚ ਵੀ ਅਸੀਂ ਆਪਦਾ ਜਿਹੜਾ ਅੱਜ ਰੋਸ ਜਿਹੜਾ ਜ਼ਾਹਰ ਕਰਦੇ ਆਂ ਤੇ ਇਹ ਭਗਵੰਤ ਮਾਨ ਨੂੰ ਦੱਸਣਾ ਚਾਹੁੰਦੇ ਆ ਕਿ ਲੋਕਾਂ ਨੂੰ ਦਬਾਇਆ ਨਹੀਂ ਜਾ ਸਕਦਾ, ਲੋਕਾਂ ਨਾਲ ਗੱਲਬਾਤ ਕਰਕੇ ਮਸਲੇ ਹੱਲ ਕਰੇ ਜਾ ਸਕਦੇ ਆ। ਲੋਕ ਦਬਣ ਵਾਲੀ ਚੀਜ਼ ਨਹੀਂ। ਅੱਜ ਹਰੇਕ ਬੰਦਾ ਹੀ ਜਾਗਰੂਕ ਹੈ ਤੇ ਇਸ ਤਰ੍ਹਾਂ ਕਿਸੇ ਨੂੰ ਦਬਾ ਕੇ ਜਿਹੜੀ ਗੱਲਬਾਤ ਨਹੀਂ ਹੋ ਸਕਦੀ।
ਗ੍ਰਿਫਤਾਰ ਕਿਉਂ ਕੀਤਾ ਗਿਆ ਇਹ ਭਾਨਾ ਸਿੱਧੂ ਨੂੰ?
ਗ੍ਰਿਫਤਾਰ ਜਿਹੜਾ ਸਰਕਾਰ ਨੇ ਕੰਮ ਕਰਨਾ ਸੀ ਉਹ ਭਾਨਾ ਸਿੱਧੂ ਕਰ ਰਿਹਾ ਤੇ ਜਿਹੜੀ ਸਰਕਾਰ ਆ ਉਹ ਏਜੰਟਾਂ ਤੋਂ, ਤੁਹਾਨੂੰ ਤੁਹਾਨੂੰ ਪਤਾ ਹੀ ਹੈ, ਸਾਰਾ ਕੁਝ ਮਿਲਿਆ ਵਾ। ਆਮ ਬੰਦੇ ਤੋਂ ਤਾਂ ਕੁਝ ਕਿਸੇ ਨੂੰ ਮਿਲ ਨਹੀਂ ਸਕਦਾ। ਜਿਹੜੇ ਏਜੰਟਾਂ ਦੇ ਵੱਡੋ ਵੱਡੇ ਕਾਰੋਬਾਰ ਆ, ਉਹਨਾਂ ਤੋਂ ਚਾਰ ਰੁਪਈਏ ਬਟੋਰਦੇ ਆ ਇਹਨਾਂ ਦੇ ਐਮਐਲਏ। ਇਹ ਵੱਡੀਆਂ ਵੱਡੀਆਂ ਗੱਲਾਂ ਕਰਕੇ ਔਰ ਇਮਾਨਦਾਰੀ ਦੀਆਂ ਗੱਲਾਂ ਕਰਕੇ ਆਏ ਸੀ, ਉਹ ਆਪਾਂ ਦੇਖੀ ਜਾਂਦੇ ਕਿਹੜੀਆਂ ਇਹਨਾਂ ਦੀਆਂ ਇਮਾਨਦਾਰੀਆਂ। ਲੋਕਾਂ ਦੀਆਂ ਕੋਠੀਆਂ ਤੇ ਕਬਜ਼ੇ ਕਰ ਲੈਣੇ, ਇਹ ਕੋਈ ਇਹ ਇਮਾਨਦਾਰੀ ਵਾਲੀਆਂ ਗੱਲਾਂ ਇਹ?
ਬਦਲਾਵ ਦੀ ਸਰਕਾਰ ਕਹਿੰਦੇ ਹੋ, ਬਦਲਾਵ।
ਕੋਈ ਬਦਲਾਅ ਨਹੀਂ ਜੀ, ਬਦਲੇ ਦੀ ਸਰਕਾਰ ਆ ਇਹ, ਝੂਠਾਂ ਦੀ ਸਰਕਾਰ ਆ।
ਕੀ ਮਾਮਲਾ ਕੀ ਹੈ ਜਿਹੜਾ ਧਰਨਾ ਲਾਇਆ?
ਮਾਮਲਾ ਸਰ ਇਹ ਹੈ ਵੀ ਭਾਨਾ ਸਿੱਧੂ ਗ੍ਰਿਫਤਾਰ ਹੋਇਆ, ਉਹਦੇ ਵਿੱਚ ਉਹਦੀ ਸਪੋਰਟ ਤੇ ਸਾਡਾ ਇੱਕ ਪ੍ਰਧਾਨ ਜੋਗੀ ਕਾਕਾ ਕੋਟਲਾ ਉਹ ਗਏ ਸੀਗੇ। ਇਹ ਪੁਲਿਸ ਨੇ ਕੀ ਕਰਿਆ, ਸਰਕਾਰ ਦੀ ਸਿਆਸਤ ਹੈ, ਉਹਨੂੰ ਵੀ ਚੱਕ ਕੇ ਅੰਦਰ ਕਰਤਾ। ਅੱਛਾ, ਹੁਣ ਸਾਡਾ ਜਿਹੜਾ ਪ੍ਰਧਾਨ ਕਾਕਾ ਕੋਟਲਾ ਜੀ ਅੰਦਰ ਕਰਿਆ, ਅਸੀਂ ਉਹਦੀ ਰਿਹਾਈ ਵਾਸਤੇ, ਉਹਦੇ ਰੋਸ ਵਾਸਤੇ ਅਸੀਂ ਇੱਥੇ ਧਰਨਾ ਲਾਇਆ। ਜਿੰਨਾ ਚਿਰ ਉਹਨੂੰ ਪੁਲਿਸ ਰਿਹਾਈ ਨਹੀਂ ਦਿੰਦੀ, ਓਨਾ ਚਿਰ ਸਾਡਾ ਧਰਨਾ ਐ ਚੱਲੂਗਾ, ਭਾਵੇਂ ਇੱਕ ਦਿਨ ਲੱਗ ਜਾ, ਦੋ ਦਿਨ ਲੱਗ ਜਾਣ, ਤਿੰਨ ਦਿਨ ਲੱਗ ਜਾਣ। ਪੁਲਿਸ ਸਾਨੂੰ ਕੁੱਟੇ ਮਾਰੇ, ਜੋ ਮਰਜ਼ੀ ਕਰੇ, ਠੀਕ ਹੈ।
ਜੀ
ਇਹ ਗੰਦੀ ਸਰਕਾਰ ਦੀਆਂ ਗੰਦੀਆਂ ਸੋਚਾਂ ਜਿਹੜੀਆਂ ਅਸੀਂ ਕਾਮਯਾਬ ਨਹੀਂ ਹੋਣ ਦੇਣੀਆਂ।
ਜੀ। ਗ੍ਰਿਫਤਾਰ ਕਿਉਂ ਕਰਿਆ?
ਗ੍ਰਿਫਤਾਰ ਕਰਿਆ ਵੀ ਉਹਦੀ ਸਪੋਰਟ 'ਚ ਗਿਆ ਸੀਗਾ ਤੇ ਉਹਨਾਂ ਨੂੰ ਇਹ ਡਰ ਸੀਗਾ ਵੀ ਕਿਤੇ ਕਾਕਾ ਕੋਟਲਾ ਆਪਦੀ ਜਥੇਬੰਦੀ ਨੂੰ ਮੈਸੇਜ ਲਾ ਕੇ ਕਿਤੇ ਇਕੱਠ ਵਧਾ ਨਾ ਲੈਣ, ਤੇ ਉਹਨੂੰ ਪਹਿਲਾਂ ਹੀ ਮੰਨ ਲਓ ਗ੍ਰਿਫਤਾਰ ਕਰ ਲਿਆ।
ਹੁਣ ਤੁਹਾਡੇ ਵੱਲੋਂ ਕਿੰਨਾ ਟਾਈਮ, ਕਿੰਨੇ ਵਜੇ ਧਰਨਾ ਲਾਇਆ ਗਿਆ?
ਇਹ ਸਾਢੇ ਕੁ ਦਸ ਵਜੇ ਤਕਰੀਬਨ ਲਾਇਆ ਜੀ।
ਕਦੋਂ ਤੱਕ ਚੱਲੇਗਾ ਇਹ?
ਇਹ ਚੱਲੂਗਾ ਜਦੋਂ ਜੀ ਉਹਨੂੰ ਛੱਡਤਾ, ਅਸੀਂ ਧਰਨਾ ਚੱਕ ਦਿਆਂਗੇ।
ਕੀ ਨਾਂ ਤੁਹਾਡਾ?
ਗੁਰਮੀਤ ਸਿੰਘ, ਪਿੰਡ ਕਬੂਲ ਸ਼ਾਹ ਖੁੱਬਨ, ਮੀਤ ਪ੍ਰਧਾਨ।
ਸਰ, ਕੀ ਮਾਮਲਾ ਕੀ ਹੈ ਜਿਹੜਾ ਧਰਨਾ ਲੱਗਿਆ ਹੈ ਰਾਮਪੁਰੇ ਕੋਲ?
ਇਹ ਕਿਸਾਨਾਂ ਨੇ ਇਹਨਾਂ ਦੇ ਆਪਦੀ ਮੰਗ, ਸਾਡੇ ਵੱਲੋਂ ਫੋਰਸ ਲਾਈ ਗਈ, ਲਾਅ ਐਂਡ ਕੋਈ ਸਮੱਸਿਆ ਨਾ ਆਵੇ।
ਜੀ, ਕਿੰਨੇ ਡਿਵਰਟ ਕਿਹੜੇ ਪਾਸੋਂ ਕੀਤਾ ਗਿਆ ਜੀ? ਟ੍ਰੈਫਿਕ ਦੀ ਗੱਲ ਕੀਤੀ ਜਾਏ,
ਜੋ ਵੱਖ-ਵੱਖ ਰੂਟ ਹੈਗੇ ਆ, ਹੈਵੀ ਟ੍ਰੈਫਿਕ ਫਾਜ਼ਿਲਕਾ ਤੋਂ ਜਿਹੜੀ ਲਿੰਕ ਰੋਡ ਅੱਗੇ ਉਹਨਾਂ ਦਾ ਛੋਟਾ ਵਹੀਕਲ ਡਿਵਰਟ ਕੀਤਾ ਗਿਆ।
ਕਿੰਨੇ ਵਜੇ ਧਰਨਾ ਸ਼ੁਰੂ ਹੋਇਆ, ਖਤਮ ਕਦੋਂ ਹੋਇਆ ਇਹ?
ਇਹ ਨਾਲ ਗੱਲਬਾਤ ਚੱਲਦੀ ਰਹੀ, ਬਾਕੀ ਉਮੀਦ ਵਿੱਚ ਛੇਤੀ ਹੱਲ ਹੋ ਜਾਏਗਾ।
ਠੀਕ।